ਲੀ ਤੋੜੀ ਪੀਆ ਕੱਲਾ ਕੱਲਾ ਥਣ ਲੱਗੇ ਅਭੀ ਇੱਕ ਦੂਜੇ ਪਿੱਛੇ ਲੱਗ ਕੇ ਕਿਸੇ ਨਜ਼ਰ ਆੜ ਫਸਣਾ ਨਾ ਕਰੋ ਠੀਕ ਹੈ ਕਿਸੇ ਦੇ ਲੱਤਾਂ ਨਾ ਘਿਚੋ ਬਾਈ ਬਣ ਕੇ ਮਸਾ ਪੰਜਾਬ ਚ ਮੇਲੇ ਲੱਗੇ ਜਿਹੜੇ ਬੰਦੇ ਦਾ ਪਸ਼ੂਆਂ ਨਾਲ ਪਿਆਰ ਪੈ ਗਿਆ ਉਹ ਨਸ਼ੇ ਪੱਤੇ ਦੇ ਹੱਥ ਨਹੀਂ ਲਾਉਂਦਾ ਇੱਕ ਚੀਜ਼ ਹੈ ਬੇਲਾ ਮਨ ਸਤਾਂਦਾ ਕਰੀ ਹੈ ਜਿਹੜਾ ਬੰਦਾ ਪਸੂ ਚ ਨਹੀਂ ਰੰਦਾ ਤੁਹਾਨੂੰ ਪਤਾ ਫਿਰ ਲੜਾਈ ਟਾਂਟੇ ਨਾਲ ਪਹਿਲੇ ਸੂਏ ਆਪਾਂ ਹਰਿਆਣੇ ਚੁਲਾਈ ਸੀ ਰਵਾੜੀ ਤੋਂ 14 ਕਿਲੋ ਦੁੱਧ ਤੋਲ ਕੀ ਦਾ ਦਾ ਦੋ ਸੀਮਾ ਰਖਾਇਆ ਮੇਰੇ ਤੋਂ ਸਟਰਾ ਵੀ ਬੰਦਾ ਲਿਆ ਸਕਦਾ ਗਰੰਟੀ ਹੈ ਮੇਰੀ ਉਹ ਜੀ ਦੀ ਦੁੱਧ ਬਈ ਇਹ ਉੱਥੋਂ ਦਾ 18 19 ਕਿਲੋ ਦੀ ਰੋੜ ਤੇ ਉੱਥੇ ਬਈ ਮੇਲੇ ਚ ਨੇ 18 700 ਕੁ ਸਹਜਦਾ ਸਰਟੀਫਿਕੇਟ ਪਏ ਨੇ ਹਾਂਜੀ ਅਸੀਂ ਕੱਲ ਦੋਸਤੋ ਬਾਬਾ ਸਵਾਤ ਕਰਦੇ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਜੀਤੇ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਜੀਤੇ ਦੇ ਨਾਲ ਅੱਜ ਆਪਾਂ ਤੁਹਾਨੂੰ ਸਾਰੇ ਪਸੂ ਦਿਖਾ ਦੇਨੇ ਮਿੱਤਰੋ ਤੇ ਜੇ ਗੱਲ ਕਰ ਲਈਏ ਨਾ ਪਹਿ ਇਹੇ ਝੋਟੀ ਬਾਈ ਨੇ ਮਿੱਤਰੋ ਦੇਣੀ ਆ ਪਿਓ ਨੋਰਾ ਨਸਲ ਦੇ ਵਿੱਚ ਪੈਂਦੀ ਹੋਈ ਝੋਟੀ ਆ ਮਿੱਤਰੋ ਤੇ ਪਹਿਲੇ ਸੂਏ ਜਿਹੜੇ ਹੈਗੇ ਨਾ ਚੰਗਾ ਦੁੱਧ ਦਿੱਤਾ ਹੋਇਆਗਾ ਬਾਕੀ ਦੇ ਪਸ਼ੂ ਨਾਲ ਜੇ ਗੱਲ ਕਰ ਲਗੇ ਇੱਧਰਲੇ ਪਾਸੇ ਨੀਲੀ ਰਾਵਾਂਗੇ ਤੇ ਜੇ ਬਾਈ ਦੇ ਨਾਲ ਸੋਨੂ ਜਰਾ ਆਹ ਪਸ਼ੂ ਜਿਹੜੇ ਹੈਗੇ ਬਾਈ ਦੇ ਚੰਗੇ ਲੱਗੇ ਤਾਂ ਕਮੈਂਟ ਕਰਕੇ ਦੱਸ ਜ਼ਰੂਰ ਦਿਓ ਨੀਲੀ ਰਾਵੀ ਦੀ ਇੱਧਰਲੇ ਪਾਸੇ ਜਿਵੇਂ ਇੱਕ ਆਹ ਕੱਟੀ ਆ ਗਈ ਹਨਾ ਤੇ ਮੋਰਾ ਨਸਲ ਦੀਆਂ ਝੋਟੀਆਂ ਆ ਗਈਆਂ ਇਹ ਆਪਾਂ ਨਾ ਕੀ ਕਰਾਂਗੇ ਵੀ ਡਿਟੇਲ ਸਾਰੀਆਂ ਦੀ ਲੈ ਲਾਂਗੇ ਪਰ ਵੇਚਣੀ ਜਿਹੜੀ ਹੈਗੀ ਪਹਿਲੇ ਨੰਬਰ ਵਾਲੀ ਝੋਟੀ ਆ ਇਹ ਇਧਰਲੇ ਪਾਸੇ ਮੈਂ ਤੁਹਾਨੂੰ ਦੱਸਾਂ ਗੱਲ ਨਾ ਇੱਕ ਆਹ ਨਿੱਕੀ ਜੀ ਕੱਤੀ ਖੜੀ ਐ ਇਹ ਵੀ ਪੁੱਛ ਲਾਂਗੇ ਨੀਲੀ ਰਵੀ ਦੇ ਕਿਹੜੇ ਬੁੱਲ ਦੀ ਆ ਗਈ ਤੇ ਇੱਕ ਨਾ ਬਾਈ ਕੋਲੇ ਇੱਕ ਕੱਟਾ ਆ ਗਿਆ ਆ ਖੜਾਗਾ ਇਹ ਵੀ ਤਿੰਨ ਕ ਮਹੀਨਿਆਂ ਦਾ ਮਿੱਤਰੋ ਤੇ ਇਹ ਵੀ ਸੋਹਣਾ ਸੁਨੱਖਾ ਆ ਗਿਆ ਆਜੋ ਕਰਾਗੇ ਬਾਈ ਜੀਤੀ ਨਾਲ ਗੱਲਬਾਤ ਤੇ ਲੱਗੇ ਇਹਨਾਂ ਨਗਾ ਦੀ ਜਾਣਕਾਰੀ ਬਾਕੀ ਫੇਰ ਕਹਾਂ ਐਂਡ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਓ ਕਰਾਗੇ ਹਾਂਜੀ ਬਾਈ ਜੀ ਸਸੀ ਕਾਲ ਜੀ ਸਸੀ ਕਾ ਬਾਈ ਜੀ ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਨਾਮ ਬਾਈ ਆਪਣਾ ਜੀਤੀ ਆ ਠੀਕ ਆ ਜੀਤੀ ਬਾਈ ਪਹਿਲਾਂ ਤਾਂ ਉੱਚੀ ਬੋਲੀ ਥੋੜਾ ਜਿਹਾ ਪਿੰਡ ਕਿਹੜਾ ਆ ਗਿਆ ਜੀਤੀ ਪਿੰਡ ਆਪਣਾ ਗੁਰਨੇ ਖੁਰਦ ਬਾਈ ਗੁਰਨੇ ਖੁਰਦ ਹਾਂ ਜ਼ਿਲ੍ਹਾ ਮਾਨਸਾ ਬਾਈ ਜ਼ਿਲ੍ਹਾ ਮਾਨਸਾ ਭਲਾਡੇ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ ਭਲਾਡੇ ਤੋਂ 4-5 ਕਿ ਉਹ ਬਾਈ 4-5 ਕਿ ਮਾਨਸਾ ਤੋਂ 17-18 ਠੀਕ ਹੈ ਪਿੱਛੀ ਤੋਂ 13 ਗਏ ਨੀਲੀ ਰਾਵੀ ਦਾ ਸ਼ੌਕ ਵੀ ਆ ਬਾਈ ਫਿਰ ਹਾਂ ਨੀਲੀ ਦਾ ਵੀ ਮੂਰਾ ਦਾ ਵੀ ਮੂਰਾ ਦਾ ਵੀ ਦੋਨਾਂ ਦਾ ਕਿੰਨੇ ਸਾਲ ਹੋ ਗਏ ਜੀਤੀ ਫਿਰ ਇਸ ਕਿਤੇ ਦੇ ਨਾਲ ਜੁੜੇ ਹੋ ਚਾਰ ਪੰਜ ਸਾਲ ਹੋ ਗਏ ਬਈ ਚਾਰ ਪੰਜ ਸਾਲ ਮੇਲਿਆਂ ਤੇ ਫਿਰ ਜਾਣਾ ਜਾਂਣਾ ਬਈ ਕੋਈ ਨਹੀਂ ਛੱਡਦਾ ਇਹਦੇ ਜਾਣਾ ਇਹਦੇ ਕੀ ਫਿਰ ਤਿਆਰੀਆਂ ਫੱਲ ਹਾਂ ਜਾਵਾਂਗੇ ਬਾਈ ਬਾਕੀ ਨੰਬਰ ਆਉਣਾ ਨਾ ਆਉਣਾ ਪਰਮਾਤਮਾ ਦੇ ਹੱਥ ਹੈ ਕੇਰਾ ਮੈਦਾਨ 'ਚ ਤਾਂ ਛਾਲ ਮਾਰੇਗਾ ਹਾਂ ਕੇਰਾ ਜਾਵਾਂਗੇ ਠੀਕ ਆ ਲਵੀ ਮਿੱਤਰੋ ਜਿਹੜੇ ਭਰਾ ਨੇ ਵੀਡੀਓ ਦੇਖ ਲਈ ਤੇ ਜੀਤੀ ਨੂੰ ਪਛਾਨ ਲਿਓ ਠੀਕ ਆ ਤੇ ਬੋਲਚਾਲ ਕਰ ਲਿਓ ਕਿਉਂਕਿ ਪਸ਼ੂਆਂ ਦੀ ਜੇ ਗੱਲ ਕਰਗੇ ਨਾ ਇਹਨਾਂ ਸਰਗੇ ਆਪਣੀਆਂ ਲਿਹਾਜ਼ਾਂ ਵੱਧੀਆਂ ਹੁੰਦੀਆਂ ਹੁੰਦੀਆਂ ਜੀਤੀ ਕਿ ਨਹੀਂ ਹਾਂਜੀ ਬਈ ਤੇ ਜੀਤੀ ਫਿਰ ਆਕਰ ਇਧਰਲੇ ਪਾਸੇ ਵੀ ਜਿਹੜੀ ਤੂੰ ਝੋਟੀ ਦੇਣੀ ਆਹਾ ਇਸ ਝੋਟੀ ਦਾ ਪਹਿਲਾਂ ਤਾਂ ਮੈਨੂੰ ਸੁਆ ਦੱਸ ਦੇ ਸੁਆ ਕਿ ਨਾ ਸੁਆ ਬਈ ਇਹ ਦੂਜੀ ਸੁਣੀ ਆ ਹਾਂ ਪਹਿਲੇ ਸੁਆ ਆਪਾਂ ਹਰਿਆਣੇ ਚੋਂ ਲਿਆਈ ਸੀ ਰਵਾੜੀ ਤੋਂ 14 ਕਿਲੋ ਦੁੱਧ ਤੋਲ ਕੀ ਦਾ ਲੀਟਰਾਂ ਚ ਤਿੰਨ ਟਾਈਮ ਵੀਡੀਓ ਕਾਲ ਤੇ ਚੋਇਆ ਦੋ ਟਾਈਮ ਉੱਥੇ ਜਾ ਕੇ ਚੋਇਆ ਫਿਰ ਤਸੱਲੀ ਕਰਕੇ ਲਿਆਈ ਸੀ ਪੂਰੀਆ ਬਹੁ ਤੇ ਹੁਣ ਜਦੋਂ ਤੇਰੇ ਕੋਲੇ ਪਹਿਲੇ ਸੁਏ ਲਿਆ ਆ ਤੂੰ ਤੇ ਘਰੇ ਆ ਕੇ ਕਿੰਨਾ ਦਿੱਤਾ ਆਪਣੇ ਲਈ ਵੀ 1.7 1.7 ਲੀਟਰ ਦੁੱਧ ਕੱਢਿਆ ਨੇ 1.7 1.7 ਹਾਂ ਵੱਧ ਨਹੀਂ ਕੱਢਿਆ ਆਪਾਂ ਕਹਦੇ 15 16 ਇੰਨਾ ਨਹੀਂ ਕੱਢਿਆ 14 1.7 1.7 ਇਥੇ ਚੱਲੀ ਗਾਰੰਟੀ ਵਾਲਾ ਗਾਰੰਟੀ ਵਾਲੀ ਠੀਕ ਆ ਤੇ ਇੱਕ ਖਾਸੀਤ ਹੋ ਰਹੀ ਦੀ 2 ਮਹੀਨੇ ਬਾਅਦ ਹੀ ਬੱਚੇ ਤੋਂ ਛੱਡ ਕੇ ਬਾੜੇ ਲੱਗੀ ਸੀ 8ਵੇਂ ਮਹੀਨੇ ਚ ਆਪਾਂ ਆਪ 6 7 ਕਿਲੋ ਤੋਂ ਡਰਾਈ ਕੀਤੀ ਆ ਇਹ 6 7 ਕਿਲੋ ਤੋਂ ਹਾਂ ਹਟੀ ਨਹੀਂ ਹੈਗੀ ਡਰਾਈ ਕੀਤੀ ਆ ਡਰਾਈ ਕੀਤੀ ਆ ਡਰਾਈ ਕੀਤੀ ਆ ਤੇ ਤੇ ਹੁਣ ਕਿੰਨੇ ਦਿਨ ਲੈ ਜੂਗੀ ਹੁਣ ਵੀਰੇ 2-3 ਦਿਨ ਕੱਢ ਜੂ ਬਸ 2-3 ਦਿਨ ਹਾਂ 2-3 ਦਿਨ ਕੱਢੂਗੀ ਠੀਕ ਆ ਤੇ ਹੁਣ ਕਿੰਨੇ ਦੁੱਧ ਦੀ ਆਸ ਹੈ ਤੈਨੂੰ ਇਸ ਛੁੱਟੀ ਨੂੰ ਹਾਂ ਬਈ ਮੇਰੀ ਆਸ ਹੈਗੇ ਵੀ 16-17 ਦਾ ਕੱਢੂਗੀ ਨਾ 18 ਵੀ ਕੱਢ ਜੀ ਛੁੱਟੀ ਜਿਹੜੇ ਸਾਬ ਨਾਲ ਬਣਦੀ ਥੱਲੋਂ ਬਣਦੀ ਆਉਂਦੀ ਆ ਹਨਾ ਯਾਰ ਓ ਛੁੱਟੀ ਮੈਨੂੰ ਐਂ ਦੱਸ ਸਕਦਾ ਵੀ ਇਹਦੇ ਟੀਕਾ ਕਿਹੜਾ ਲੱਗਿਆ ਟੀਕਾ ਭਰਾ ਮੈਂ ਆਪ ਲਿਆ ਕੇ ਲਵਾਇਆ ਦੇ M460 ਦਾ ਦੋ ਸੀਮਾ ਦਿਖਾਇਆ ਮੇਰੇ ਤੋਂ ਸਟਰਾ ਵੀ ਬੰਦਾ ਲਿਆ ਸਕਦਾ ਗਰੰਟੀ ਹੈ ਮੇਰੀ ਉਹ ਜੀ ਦੀ M400 ਸੋਸਾਇਟੀ ਦੀ M400 ਛੈਟ ਦੀ ਹ ਆਪਦਾ ਨਹੀਂ ਪਤਾ ਬਈ ਆਪਾਂ ਹਰਿਆਣੇ ਚੋਂ ਲੈਤੀ ਆ ਆਪਾਂ ਨੂੰ ਪਤਾ ਵੀ ਕਿਹੜੇ ਬੁੱਲ ਦੀ ਆ ਮੈਂ ਕਹਦਾ ਪੰਚਾਇਤੀ ਦੀ ਆ ਜਾਂ ਚੱਲੀ ਵੀ ਦੀ ਉਹ ਨਹੀਂ ਪਤਾ ਪਰ ਮੈਨੂੰ ਦੁੱਧ ਦਾ ਪਤਾ ਵੀ ਦੁੱਧ ਹੈਗਾ ਝੋਟੀ ਦੁੱਧ ਹੈਗਾ ਜਿਹੜੀ ਆਪਨ ਤਾਂ ਦੁੱਧ ਚਾਹੀਦਾ ਆਪਨ ਦੁੱਧ ਚਾਹੀਦਾ ਠੀਕ ਹੈ ਲੈ ਵੀ ਐਂ ਕਰ ਕੇ ਨਾ ਜਿੱਤੇ ਨੂੰ ਖੋਲੀ ਕਰਾਂ ਲੈ ਵੀ ਮੈਂ ਨਾ ਤੁਹਾਨੂੰ ਖੜੀ ਵੀ ਝੋਟੀ ਦਿਖਾ ਦੇਣਾ ਬਾਕੀ ਸ਼ਾਰਟ ਛੂਟ ਵਿੱਚ ਲਾਵਾਂਗੇ ਆਪਾਂ ਲੈਖ ਲੋ ਹੁਣ ਤੁਸੀਂ ਯਾਰ ਵੀ ਮੈਂ ਪਹਿਲੀਆਂ ਚ ਆਖਿਆ ਵੀ ਮੋਹਰਾ ਨਸਲ ਦਾ ਨਾ ਕੱਦ ਕਾਠ ਕੋਈ ਬਾळा ਨਹੀਂ ਹੁੰਦਾ ਜਮਾ ਨਿੱਕਾ ਜਾਂ ਮੂਹਾਂ ਗੋਲ ਸਿੰਘ ਦਾ ਤਾਂ ਹੁਣ ਤੁਸੀਂ ਦੇਖ ਲਓ ਪਤਲੀ ਤੇ ਸਿੰਗਲ ਹੱਡੀ ਇਹ ਲੰਮੀ ਲੈ ਚੱਲ ਹੈ ਇਧਰਲੇ ਪਾਸੇ ਹੁਣ ਤੁਸੀਂ ਨਾ ਜਿਹੜਾ ਕਰਮਾਲੀ ਨੇ ਲੇਵਾ ਤਿਆਰ ਕੀਤਾ ਮਿੱਤਰੋ ਲੇਵੇ ਵਾਲੀ ਤਾਂ ਨਾ ਜੇ ਗੱਲ ਕਰਗੇ ਲੀ ਤੋੜੀ ਪੀਆ ਕੱਲਾ ਕੱਲਾ ਥਾਂ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਕਰਮਾਲੀ ਨੇ ਨਾ ਮੈਨੂੰ ਐ ਲੱਗਦਾ ਵੀ ਇੱਕ ਦੋ ਦਿਨ ਮਸਾਂ ਕੱਡੂ ਜਿੱਤੀ ਹਾਂ ਬਈ ਇੱਕ ਦੋ ਦਿਨਾਂ ਚ ਸੁਪੂ ਜਿੱਤੀ ਤੂੰ ਗੱਬਣ ਦੀ ਇੱਥੇ ਖੜਾਈ ਗੱਬਣ ਦੀ ਵੀਡੀਓ ਪਵਾ ਲਈ ਹਾਂਜੀ ਇਹ ਬੰਦਾ ਮਤਲਬ ਸੂਈ ਸਵਾਈ ਲੈ ਕੇ ਜਾਣਾ ਚਾਹੁੰਦਾ ਸੌਦਾ ਕਰ ਲੇ ਬਈ ਕੋਈ ਗੱਲ ਸਵਾ ਕੇ ਦੇ ਦਾਂਗੇ ਸਵਾ ਕੇ ਦੇ ਦੇਗਾ ਹਾਂ ਸਵਾ ਕੇ ਦੇ ਦਾਂਗੇ ਕੋਈ ਚੱਕਰ ਨਹੀਂ ਠੀਕ ਆ ਲੈ ਵੀ ਆ ਦੇਖ ਲਓ ਹੁਣ ਜਿਹੜੀ ਝੋਟੀ ਐ ਨਾ ਤੁਸੀਂ ਇਹ ਚੈੱਕ ਕਰ ਲਓ ਯਾਰ ਜਿਹੜੇ ਭਰਾ ਨੇ ਇਹ ਗੱਲ ਕਰ ਗਏ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਬਾਲੀ ਵੱਡੀ ਨਹੀਂ ਹੈਗੀ ਜਿਹਦੇ ਪਸੰਦਾ ਹੀ ਕੋਲੇ ਆ ਜਾਓ ਮਿੱਤਰੋ ਕੋਲੇ ਆ ਕੇ ਤਸੱਲੀ ਕਰ ਲਿਓ ਤੇ ਥਾਣਾ ਥੋਣਾ ਦੀ ਚਵਾਈ ਚੋਈ ਥਾਣਾ ਦੀ ਬੋਈ ਆਪਣੀ ਗਾਰੰਟੀ ਆ ਭਾਰ ਦੀ ਪਿੱਸੇ ਦੀ ਸਾਰੀ ਗਾਰੰਟੀ ਆਪਣੀ ਸਾਰੀ ਗਾਰੰਟੀ ਨੂੰ ਇੱਕ ਨੰਬਰ ਆ ਠੀਕਾ ਪੀ ਲੈਣ ਦੇ ਪਾਣੀ ਫਿਰ ਲੈ ਜੀ ਤੀ ਤੋਰ ਕਰਾ ਮਾੜੀ ਜੀ ਲੈ ਹੁਣ ਆ ਦੇਖ ਲਓ ਤੁਸੀਂ ਗਾੜੀ ਪਿਛਾਣੀ ਦਾ ਨਾ ਲੇਵਾ ਚੈੱਕ ਕਰ ਲਓ ਬਹੁਤ ਹੀ ਜਿਆਦਾ ਸੋਹਣੇ ਸੁਨਖੇ ਲੇਵੇ ਵਾਲੀ ਝੋਟੀ ਆ ਲੇਵੇ ਨੂੰ ਜਿਹੜਾ ਥਣ ਲੱਗਿਆ ਮੈਂ ਫੇਰ ਦੱਸਾਂ ਯਾਰ ਨਾ ਉਹ ਤਾਂ ਯਾਰ ਨਾ ਜਮਾ ਕਮਾਲ ਵਾਲੀ ਗੱਲ ਹੀ ਹੋਈ ਪਈ ਆ ਸਾਹ ਸੁਥਰੇ ਸਿੰਗਲ ਹੱਡੀ ਪੂਸ ਚੈੱਕ ਕਰ ਲਓ ਨਾਲੇ ਤੁਸੀਂ ਯਾਰ ਬਰੀਡ ਦੇ ਵਿੱਚ ਆਪਾਂ ਕਹਿ ਸਕਦੇ ਆ ਜਿੱਤੀ ਤੇਰੀ ਝੋਟੀ ਮੈਂ ਮਤਲਬ ਆਪਾਂ ਕਹਿ ਦਈਏ ਮਾੜਾ ਮੋਟਾ ਪੈਂਦੀ ਆ ਧੰਨਵਾਦ ਬਈ ਠੀਕ ਕਿ ਨਹੀਂ ਠੀਕ ਹੈ ਤੇ ਜਿੱਤੀ ਫਿਰ ਇਹ ਤਾਂ ਜੇ ਗੱਲ ਕਰਗੇ ਰੇਟ ਰੇਟ ਕਿੰਨਾ ਰੇਟ ਬਈ ਪਰ ਫੋਨ ਤੇ ਕਰ ਲਾਂਗੇ ਤਾਂ ਫੋਨ ਤੇ ਮੈਨੂੰ ਇੱਕ ਗੱਲ ਆਦੇ ਸਵਾਦ ਗੱਲ ਤਾਂ ਮੇਰੇ ਜ਼ਿਲ੍ਹੇ ਦਾ ਬੰਦਾ ਹੈ ਤੂੰ ਠੀਕ ਹੈ ਉਹਦੇ ਜਿਹਨੇ ਲੈਣੀਆਂ ਬਈ ਉਹੀ ਕਰੂਗਾ ਆਪਾਂ ਫਿਰ ਕੋਈ ਗੱਲ ਨਹੀਂ ਮਾਨਤਨ ਪੂਰਾ ਕਰਾਂਗੇ ਅਗਲੇ ਐ ਤਾਂ ਨਹੀਂ ਹੈਗਾ ਕਿਤੇ ਮਤਲਬ 2 ਲੱਖ ਮੰਗ ਲਈ ਨਾ ਨਾ ਬਈ ਐਹੀ ਜੀ ਗੱਲ ਨਹੀਂ ਯਾਰ ਅੱਛਾ ਹਾਂ ਜਾਇਜ਼ ਰੇਟ ਹੀ ਦੇਵਾਂਗੇ ਜਮਾ ਜਾਇਜ਼ ਰੇਟ ਜਮਾ ਜਾਇਜ਼ ਦੇਵਾਂਗੇ ਚੱਲ ਫਿਰ ਗੱਲ ਬਣ ਜੂ ਕੋਈ ਗੱਲ ਨਹੀਂ ਆ ਫਿਰ ਕਿਰਾਇਆ ਇੱਧਰਲੇ ਪਾਸੇ ਆ ਕਰਾਂ ਜਿੱਤੀ ਅੱਛਾ ਜਿੱਤੀ ਜੇ ਗੱਲ ਕਰ ਲਗੇ ਹੁਣ ਤੇਰੀ ਕੱਲੀ ਕੱਲੀ ਮੱਝ ਦੀ ਇਹੇ ਮੱਝ ਇਹ ਮੱਝ ਵੀ ਬਡਾਲੇ ਤੋਂ ਆਈ ਹਾਂਸੀ ਕੋਲ ਰਜੇਸ ਆਪਣਾ ਭਰਾ ਉੱਥੇ ਉਹਨੇ ਭੇਜੀ ਸੀ ਕਿੰਨਾ ਦੁੱਧ ਦਿੰਦਾ ਇਹਨੇ ਦੁੱਧ ਬਈ ਇਹੇ ਉੱਥੋਂ ਦਾ 18-19 ਕਿਲੋ ਦੀ ਰੋਟੀ ਚੈਦੀ ਪਰ ਮੇਰੇ ਲਈ ਵਾਕੇ ਖਰਾਬ ਹੋ ਗਈ ਸੀ ਪਰ ਝੂਠ ਨਹੀਂ ਬੋਲਦੇ ਬੱਚਾ ਅੰਦਰ ਮਰ ਗਿਆ ਸੀ ਫੇਰ ਵੀ 13-14 ਕਿਲੋ ਤੇ ਬਾਕੀ ਦੀ ਇਹ ਠੀਕ ਆ 2-3 ਕਿਲੋ ਤੋਂ ਉੱਠੀ ਸੀ ਜਮਾ ਥੀ ਟਾਇਟਸ ਹੋ ਕੇ ਥਾਣ ਖੜ ਖੜ ਕੇ ਜਮਾ ਅੱਛਾ 13-14 ਕਿਲੋ ਦੁੱਧ ਕੱਢਦੀ ਆ ਫੇਰ ਵੀ ਠੀਕ ਆ ਤੇ ਜਿਹੜੀ ਤੇਰੀ ਆਹਾ ਆ ਗਈ ਯਾਰ ਨੀਲੀ ਰਾਵੀ ਦੀ ਇਹ ਦ ਕਾਲੀ ਹੋਈ ਤੋਂ ਉਹਨੇ ਦਵਾਈ ਦੀ ਸਰਹਾਲੀ ਤੋਂ ਨੇ ਗਰਮੀ ਤੇ ਡਾਕਟਰ ਉਹਨਾਂ ਤੋਂ ਇੱਕ ਮੱਝ ਚਾਰ ਪੰਜ ਮੇਲੇ ਵੀ ਜਿੱਤੀ ਹੋਈ ਆ ਬਲਾਕ ਦੇ ਜ਼ਿਲ੍ਹੇ ਦੇ ਪੀਡੀਐਫ ਐਚ ਚ ਸਰਟੀਫਿਕੇਟ ਆਪਣੇ ਕੋਲੇ ਪਈ ਨਹੀਂ ਘਰੇ ਕਿੰਨਾ ਦੁੱਧ ਦਿੱਤਾ ਇਹਨੇ ਫਿਰ ਦੁੱਧ ਉੱਥੇ ਵੀ ਮੇਲੇ ਚ ਨੇ 18 700 ਕੁ ਸਹੇਜ ਦਿੱਤਾ ਸਰਟੀਫਿਕੇਟ ਪਈ ਨਹੀਂ ਆਪਣੇ ਕੋਲੇ ਸੌਟ ਲਵਾ ਦਾਂਗੇ ਵਿੱਚ ਉਹਨਾਂ ਦੇ ਠੀਕ ਆ ਲੈ ਵੀ ਇਹ ਦੇਖ ਲਓ ਤੁਹਾਨੂੰ ਹੁਣ ਲੱਗਦੀ ਏ ਜੇ ਕਿਸੇ ਪਾਸਿਓ ਵੀ ਇਹ 18 ਕਿਲੋ ਵਾਲੀ ਆ ਇੱਧਰ ਕਦੀ ਲੇਵਾ ਪਰ ਜਦੋਂ ਲੇਵਾ ਦਿਖਾਇਆ ਕਰਨ ਵਾਲੀ ਦਾ ਨਾ ਆਪਾਂ ਤੁਹਾਨੂੰ ਐ ਲੱਗੂਗਾ ਵੀ ਹਾਂ ਯਾਰ ਵੱਜਵੇਂ ਜੇ ਲੇਵੇ ਵਾਲੀ ਆ ਦੇਖੋ ਇਹ ਹੁਣ ਸੂਈ ਏ ਕਿ ਕਿਵੇਂ ਆ ਇਹ ਸ ਆ ਬੱਚਾ ਖੜਾ ਬਈ ਇਹਦਾ ਪਿੱਛੇ ਕੱਟੀ ਆ ਚੀਫ ਬੋਲਦੀ ਆਪਣੇ ਐਚਐਸਵੀ ਦੀ ਸੰਸਨੀਵਾਸੀ ਮੁੰਨੇ ਦੀ ਅੱਛਾ ਚੀਫ ਬੋਲਦੀ ਇਹ ਆਹ ਕੱਟੀ ਆ ਗਈ ਇਹ ਕੱਟੀ ਆ ਬਈ ਲੈ ਵੀ ਕੱਟੀ ਦੇਖ ਲੋ ਮਿੱਤਰੋ ਤੁਸੀਂ ਕੱਟੀ ਬੜੀ ਸੋਹਣੀ ਸੁਨੱਖੀ ਐ ਤੇ ਹੁਣ ਜਿਹੜਾ ਨਾਲ ਕੱਟਾ ਆ ਗਿਆ ਇਹਦੇ ਇਹ ਕੱਟਾ ਵੀ ਆਪਣੇ ਲੋਕ ਫਰੰਗੀ ਤੋਂ ਹੀ ਆਇਆ ਉੱਥੋਂ ਅੱਛਾ ਕਾਲੀ ਵਾਲੇ ਤੋਂ ਠੀਕ ਐ ਹਾਂ ਫਰੰਗੀ ਵੀਰ ਨੇ ਲੈ ਕੇ ਭੇਜਿਆ ਸੀ ਉਹ ਗੁਜਰਾਂ ਤੋਂ ਲਿਆ ਸੀ ਉਹਨੇ ਚੰਗੀ ਬਲੱਡ ਲਾਈਨ ਦਾ ਮਾਂ ਪਿਓ ਇਹਦਾ ਚੰਗੇ ਆ ਉੱਥੇ ਚੰਗੇ ਆ ਉਹਦੇ ਹਾਂ ਆਪਾਂ ਪਿੰਡ ਦੀ ਬਰੀਡਿੰਗ ਵਾਸਤੇ ਲਿਆ ਬਈ ਯਾਰ ਪਿੰਡ ਚ ਨੀਂਦੀ ਰਭਦੇ ਪਸ਼ੂ ਬਣ ਜਾਨਾ ਇਹ ਤਾਂ ਸ਼ੌ ਚਲੋ ਚੰਗੀ ਗੱਲ ਆ ਤੇ ਆਹ ਆਹ ਜਿਹੜੀ ਆ ਗਈ ਤੇਰੀ ਕੱਟੀ ਇਹ ਗੱਟੀ ਵੀਰੇ ਇਹ ਵੀ ਕਾਲੀ ਵਾਲੀ ਤੂੰ ਆਈ ਆ ਇਹ ਅਮਰਜੀਤ ਦਾ ਮੁੰਡਾ ਲਹਾਰ ਜਿਹੜਾ ਵੀਡੀਓ ਬਣਾਉਂਦਾ ਫਰੰਗੀ ਦਾ ਅੱਛਾ ਪਰ ਉਹ ਤੋਂ ਲੇਤੀ ਆ ਠੀਕ ਹੈ ਆਪਾਂ ਨੂੰ ਗਿਫਟ ਤੌਰ ਤੇ ਦਿੱਤੇ ਉਹਨੇ ਘਰੇ ਪਾਲੀ ਹੋਈ ਸੀ ਬੰਦੇ ਨੇ ਠੀਕ ਹੈ ਇੱਕ ਆਪਣਾ ਭਰਾ ਦਾ ਸੁੱਖਾ ਉਥੋਂ ਨਾਲ ਪਿੰਡਾ ਉਹਦਾ ਕੈਨੇਡਾ ਰਹਿਣਾ ਮੁੰਡਾ ਹਾਂ ਉਹਨੇ ਸੁੱਖੇ ਨੇ ਦਵਾਈ ਸੀ ਤੁਹਾਨੂੰ ਉਹ ਪ੍ਰੇਮ ਚ ਦਿੱਤੀ ਆ ਉਹਨਾਂ ਨੇ ਠੀਕ ਹੈ ਤੇ ਇਹ ਕਿਵੇਂ ਰਿਕਾਰਡ ਇਹਦੀ ਮਾਂ ਦਾ ਇਹਦੀ ਮਾਂ ਦਾ ਬਈ 15-16 ਕਿਲੋ ਦੁੱਧ ਆਲੀ ਦੀ ਐ ਠੀਕ ਆ ਤੂੰ ਕੱਟੀ ਪੱਸੀ ਹੁਈ ਮਾੜਾ ਇਹਦਾ ਮੂੰਹ ਦਿਖਾ ਦਾ ਲਵੀ ਆ ਦੇਖ ਲੋ ਜਿਹੜੀ ਆ ਕੱਟੀ ਵੀ ਚੈੱਕ ਕਰ ਲੋ ਤੁਸੀਂ ਹਨਾ ਤੇ ਜਿਹੜੀ ਆ ਆ ਗਈ ਮੋਹਰਾ ਇਹ ਕਿਹੜੀ ਦੀ ਆ ਗਈ ਇਹ ਵੀਰੇ ਅਰਜਨ ਕੁੰਗੜ ਦੀ ਐ ਇਹ ਮਾਂ ਮੈ ਲੈ ਆ ਸੀ ਰਾਜ ਦੇਰੀ ਫਾਰਮਰ ਤੋਂ ਮਿਗਣੀ ਖੜਿਆਣ ਤੋਂ ਠੀਕ ਹੈ ਉਹਦੀ ਕੱਟੀ ਆ ਕਰੇ ਸੀਮੰਤ ਰਾਇ ਸੀ ਠੀਕ ਹੈ ਉਸ ਝੋਟੀ ਦੇ ਮਤਲਬ ਕਿ ਪਹਿਲੇ ਸੂਏ 14 15 ਗਲੋ ਦੁੱਧ ਗੱਡਿਆ ਝੋਟੀ ਨੇ ਵਿੱਚ ਚੰਗੀ ਸੀ ਇਹਦੀ ਮਾਂ ਵੀ ਠੀਕ ਹੈ ਤੇ ਜਿਹੜੀ ਅੱਗੇ ਆ ਗਈ ਬਾਈ ਇਹ ਜਿਹੜੀ ਅੱਗੇ ਖੜੀ ਆ ਭਰਾ ਇਹ ਇਹ ਆਈ ਹੈਗੀ ਆਪਣਾ ਇੱਕ ਵੇਲੇ ਮੂਲੇ ਆਉਂਦਾ ਮੁੰਡਾ ਕਾਲੂ ਭਗਾਣਾ ਹਾਸੀ ਕੋਲੇ ਪਿੰਡਾ ਭਗਾਣਾ ਪਿੰਡਾ ਅੱਛਾ ਕਾਲੂ ਉਹਨੂੰ ਬਰੀਡਰ ਦਾ ਸਾਰੇ ਜਾਣਦੇ ਆ ਕਾਲੂ ਦੇ ਘ ਇਹ ਐਚਾ ਹਾਂ ਇਹ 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 ਤਾਂ ਜਰ ਬਰੇ ਚੱਕ ਵੇ ਪੁੱਠੇ ਵਾਲੀ ਆ ਹਾਂ ਇਹ ਐਚਲਡੀ ਵੀ ਦੇ ਸੀਮਨ ਦੀ ਉਹਨੇ ਗਾਰੰਟੀ ਦਿੱਤੀ ਜੱਡ ਵਾਲੇ ਕਾ ਸਾਰੀ ਬਈ ਠੀਕ ਹੈ ਤੇ ਇੱਧਰ ਜਿਹੜਾ ਮੈਨੂੰ ਇੱਧਰ ਆ ਕੇ ਰ ਇੱਕ ਤਾਂ ਤੇਰੇ ਕੋਲ ਆਹ ਕੱਟੀ ਆ ਗਈ ਹਾਂ ਇਹ ਵੀਰੇ ਨਵਾਬ ਦੀ ਐ ਇਹੇ ਨਵਾਬ ਦੀ ਹੈ ਇਹ ਵੀ ਮਿੰਗਣੀ ਖੇਡ ਵਾਲੀ ਦੀ ਝੋਟੀ ਦੀ ਐ ਅੱਛਾ ਇਹ ਵੀ ਤੇ ਜਿਹੜੀ ਉਹ ਉਹ ਜਾਨਵਰ ਜਿਹੜਾ ਆ ਗਿਆ ਆ ਕੱਟਾ ਤੂੰ ਜਰ ਤਿੰਨ ਕਿੰਨੇ ਦਾ ਕੱਟਾ ਲੱਗਦਾ ਹਾਂ ਵੀਰੇ ਇਹ ਕੱਟਾ ਕਿਹੜੀ ਦਾ ਇਹ ਭਰਾ ਜਿਹੜਾ ਤੈਨੂੰ ਮੁੰਡਾ ਦੱਸਿਆ ਸੁੱਖਾ ਕੈਨੇਡਾ ਰਹਿੰਦਾਗਾ ਹਾਂ ਉਹ ਤੋਂ ਲੈਂਦਾ ਇਹ ਤਲਵੰਡੀ ਭਾਈ ਦੇ ਨਾਲ ਪਿੰਡ ਆ ਉਹਦਾ ਤੇ ਇਹਦੀ ਮਾਂ ਹੈ ਜਿਹੜੀ ਪਿਸਟਲ ਦੀ ਗੋਰੇ ਢੰਡੀਆਂ ਵਾਲੇ ਕੋਈ ਪਿਸਟਲ ਜੜਾ ਹਾਂ ਪਹਿਲੇ ਸੀ ਉਹ 14 14 ਕਿਲੋ ਦੁੱਧ ਕੱਢੀ ਜਾਂਦੀ ਹੁਣ ਵੀ ਅੱਛਾ ਹੁਣ ਅੱਗੇ ਉਹ ਮੁੰਡੇ ਨੇ ਸ਼ਾਨਦਾਰ ਤੋਂ ਗੱਭਣ ਕਰਾ ਲਈ ਆਪ ਇਹ ਸਮੁੰਦਰ ਦਾ ਹੈਗਾ ਜਿਹੜਾ ਸਾਹ ਸਿੰਘ ਬਲਟੋਹੇ ਦੀ ਮਾਇਆ ਮੱਝਾ ਹਾਂ ਉਹਦਾ ਬੱਚਾ ਹੈਗਾ ਆਪਣੇ ਨਾਬੇਲੇ 113 ਨੰਬਰ ਬੋਲਦਾ ਹਾਂ ਇਹ ਸਮੁੰਦਰ ਦਾ ਘਟਾ ਹੈਗਾ ਪਿਸਟਲ ਦੀ ਮਾਂ ਇਹਦੀ ਤਾਂ ਅਗਰੇ ਚੰਗੀ ਬਲੱਡ ਲਾਈਨ ਕਰਕੇ ਲੈ ਆਏ ਵੀ ਅੱਗੇ ਯਾਰ ਪਿੰਡ ਚ ਆਪਾਂ ਬਰੀਡ ਬਣਾਈ ਅੱਛਾ ਉਹਨਾਂ ਕੋਲੇ ਹੁਣ 14 14 ਦੇਈ ਜਾਂਦੀ ਹੈ ਹੁਣ ਵੀਰੇ 5 ਸਾਢੇ 3-4 ਦੀ ਆ ਹਾਂ ਹੁਣ ਉਹ ਤੇ ਹੁਣ ਉਹਨਾਂ ਕੋਲੇ ਚਲਦੀ ਉਹ ਗੱਬਣ ਹੋ ਗਈ ਸ਼ਾਨਦਾਰ ਤੋਂ ਮਹੀਨੇ ਡੇਢ ਮਹੀਨੇ ਦੀ ਹੁਣ ਵੀ ਉਹ 13 13 ਕਿਲੋ ਤੇ ਚੱਲੀ ਜਾਂਦੀ ਆ ਠੀਕ ਆ ਇਹ ਫੇਰ ਤੂੰ ਪਹਿਲੀ ਲੈ ਆਇਆ ਮਾਇ ਬ੍ਰੀਨ ਹੋ ਗਿਆ 15 ਦਿਨ ਹੋਏ ਲੰਦੇ ਨੂੰ ਅੱਛਾ 15 ਹਾਂ ਵਾ ਸਾਢੇ ਕਿਤੇ 4 ਕਿ ਮਹੀਨੇ ਸੂਈ ਹੋਏ ਇੰਨੇ ਕਿ ਦੀ 4 ਦਾ ਲਾਲ ਸਾਢੇ 3 ਦਾ ਲਾਲ ਇੱਥੇ ਜਲਸ ਠੀਕ ਹੈ ਤੇ ਫਿਰ ਉਹ ਛੋਟੀ ਆ ਹੀ ਮਿਲ ਜਾਂਦੀ ਛੋਟੀ ਦਾ ਬਾਈ ਉਹ ਮਹੀਨੇ ਬਾਅਦ ਹੀ ਬਠਲੇ ਚ ਧਰਮ ਲਾਗੇ ਦੁੱਧੇ ਨੂੰ ਅੱਛਾ ਠੰਡੀ ਤਾਂ ਕਰਕੇ ਮੈਂ ਲਈਏ ਤਾਂ ਕਰਕੇ ਹਾਂ ਠੀਕ ਹੈ ਚਲੇ ਹੁਣ ਵੀ ਜਿਹੜੀ ਹੈਗੀ ਚੰਗੀ ਸੇਵਾ ਕਰੀ ਠੀਕ ਹੈ ਲੈ ਵੀ ਆ ਦੇਖ ਲੋ ਇਹਦੀ ਮਾਂ ਥੱਲੇ ਜਿਹੜਾ ਹੈਗਾ ਨਾ ਦੁੱਧ 14 ਕਿਲੋ ਆ ਸਾਢੇ 14 ਤੇ ਹੁਣ ਇਹ ਤਿੰਨ ਕਮੇਟੀ ਪਿੰਡ ਆਇਆ ਵੀ ਇਹ ਕਮੇਟੀ ਪਿੰਡਾ ਉਹਦਾ ਮੁੰਡੇ ਦਾ ਸੁੱਖੇ ਦਾ ਕੈਨੇਡਾ ਵਾਲੇ ਦਾ ਅੱਛਾ ਉਹਨੇ ਭਰਾ ਨੂੰ ਗਿਫਟ ਹੀ ਦਿੱਤਾ ਆਪਾਂ ਨੂੰ ਵਿਚਾਰੇ ਨੇ ਯਾਰ ਚਲੋ ਚੰਗੀ ਗੱਲ ਆ ਆਪਾਂ ਤੂੰ ਕੁਝ ਨਹੀਂ ਮੈਂ ਮੈਂ ਤੈਨੂੰ ਤਾਂ ਹੀ ਤਾਂ ਹੈਗਾ ਨਾ ਆ ਜਾ ਬਾਹਰ ਆ ਜਾ ਕੇਰਾ ਵੀ ਸੋਹਣਾ ਸਜਣਾ ਜਿਹੜਾ ਮੇਲੇ ਦੇ ਵਿੱਚ ਕੋਈ ਟੱਕਰ ਦਾ ਵੀ ਭਾਈ ਆਹ ਬੰਦੇ ਨੂੰ ਬੁਲਾ ਲਿਓ ਭਈ ਹਾਂ ਵੀਡੀਓ ਦੇਖੀ ਜੀ ਅਸੀਂ ਤੇਰੀ ਧੰਨਵਾਦ ਭਾਈ ਤੇ ਤਾਂ ਕਰਕੇ ਵੀ ਯਾਰ ਨਾ ਬੰਦੇ ਦੇ ਰਿਲੇਸ਼ਨ ਬਣਦੇ ਆ ਹਾਂ ਹੈਨਾ ਮੇਲੇ ਆ ਕੋਈ ਵੀ ਆ ਮੇਲੇ ਦਾ ਜੇ ਛੋਟੇ ਪੰਜਾਬ ਦੇ ਵਿੱਚ ਪੰਜ ਲੱਗਣ ਪੰਜਾਂ ਦੇ ਜਾ ਨਾ ਪਤਾ ਕਹਿੰਨਾ ਬਰਾਬਰ ਵੀ ਇੱਕ ਤਾਂ ਮੈਂ ਇੱਕ ਚੀਜ਼ ਕਹਿਣਾ ਸਾਰਿਆਂ ਨੂੰ ਦੇਖ ਸਾਰੀ ਬਰੀਡਰ ਚੰਗੇ ਆ ਸਾਰੀ ਮੇਲਾ ਕਰਾਉਣ ਵਾਲੇ ਚੰਗੇ ਆ ਵੀ ਇੱਕ ਦੂਜੇ ਕਿਸੇ ਲਾ ਕੇ ਕਿਸੇ ਨਾਲ ਅੜ ਫਸ ਨਾ ਕਰੋ ਠੀਕ ਆ ਕਿਸੇ ਦੇ ਲੱਤਾਂ ਨਾ ਕਿਸੇ ਬਾਈ ਬਣ ਕੇ ਮਸਾ ਪੰਜਾਬ ਚ ਮੇਲੇ ਲੱਗਣ ਲੱਗੇ ਨੇ ਯਾਰ ਹਰਿਆਣੇ ਚ ਭੌਂਕਦੇ ਜਾਂਦੇ ਸੀ ਡੇੜੇ ਦੂਰ ਠੱਕੇ ਖਾਂਦੇ ਸੀ ਕਿਸੇ ਲਈ ਵੀ ਟਾਈਮ ਨਹੀਂ ਜਿਹੜਾ ਬੰਦਾ ਪਸ਼ੂ ਰੱਖਦਾ ਉਹਨੇ ਟਾਈਮ ਨਹੀਂ ਹੁੰਦਾ ਕਿਸੇ ਲਈ ਵੀ ਜੇ ਕੋਈ ਮੇਲੇ ਤੇ ਆਉਂਦਾ ਤਾਂ ਪਸ਼ੂ ਸਮਾ ਕੇ ਕਿਸੇ ਨਾਲ ਰਿਸ਼ਤੇਦਾਰ ਨੂੰ ਛੱਡ ਕੇ ਆਉਂਦਾ ਅੱਜ ਤਾਂ ਯਾਰ ਆਪਣੇ ਘਰੇ ਮੇਲਾ ਲੱਗੂ ਕੋਟੜੇ ਤਨੋਲੇ ਲਾਲਾ ਹਾਂ ਵੀ ਯਾਰ ਸਾਥ ਦਿਆ ਕਰੋ ਵੀਰ ਬ ਕਿਉਂਕਿ ਮਤਲਬ ਮਹੀਨਾ-ਮਹੀਨਾ ਡੇਡ-ਡੇਡ ਮਹੀਨਾ ਕੰਮ ਛੱਡਦੇ ਲੋਕ ਛੱਡਦੇ ਲੋਕ ਬਈ ਲੋਕਾਂ ਵਿੱਚ ਛੱਡਦੇ ਬਈ ਆਮ ਲੋਕਾਂ ਵਿੱਚ ਛੱਡਦੇ ਆਮ ਲੋਕਾਂ ਵਿੱਚ ਵੀ ਜਦ ਆਪਦੇ ਜ਼ਿਲ੍ਹੇ ਚ ਬਰੀਡ ਬਣੂਗੀ ਪਸ਼ੂ ਲੋਕਾਂ ਦੇ ਘਰਾਂ ਚ ਹੀਰੇ ਹੀ ਖੜੇ ਨੇ ਬਈ ਪਤਾ ਹੀ ਲੱਗਦਾ ਕਿਹਦੀ ਕੀ ਖੜਾ ਜੇ ਮੇਰੇ ਨਾਲ ਗੋਲ ਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਮੇਰੇ ਕੋਲ ਵੀ ਪਸ਼ੂ ਹੈਗਾ ਅੱਛਾ ਜੇ ਹੁਣ ਮਤਲਬ ਗੱਲ ਕਰ ਲਈਏ ਵੀ ਇਹ ਜਿਹੜਾ ਤੇਰੇ ਕੋਲ ਆ ਕੱਟਾ ਆ ਗਿਆ ਜੀ ਕਿਸੇ ਨੇ ਮੱਝ ਲਵੋਣੀ ਹੋਈ ਕੋਈ ਅਨੁਭਵੀ ਪਛੜਦੇ ਪਿੰਡ 'ਚ ਵੀ ਛੜਦੇ ਨੂੰ 700 ਰੁਪਏ ਫੀਸ ਲੈਣਾ ਮੈਂ ਜੇ ਕੋਈ ਗਰੀਬ ਬੰਦਾਗਾ ਤਾਂ ਆਪਾਂ ਕੋਈ ਐ ਨਹੀਂ ਉਹ ਕਰਦੇ ਹੈਗੇ ਜੇ ਮਾਝ ਰੀਪਟ ਹੋ ਗਈ ਤਾਂ ਵੀ ਫਰੀ ਛੜਦੇ ਆਪਾਂ ਆਪਾਂ ਨੂੰ ਉਹ ਚੀਜ਼ ਦਾ ਲਾਲਚ ਨਹੀਂ ਹੈਗਾ ਪੈਸੇ ਵਾਲਾ ਵੀ ਕੋਈ ਗੱਲ ਨਹੀਂ ਬਰੀਡ ਬਣੇ ਪਿੰਡ 'ਚ ਠੀਕ ਹੈ ਤੇ ਚਲੋ ਬਾਕੀ ਜਿਹੜੀ ਤੂੰ ਮੇਲਿਆਂ ਦੇ ਮਤਲਬ ਜਿਹੜੀ ਹੈਗਾ ਸਬੰਧੀ ਜਾਣਕਾਰੀ ਦਿੱਤੀ ਹੈ ਹੈਨਾ ਸੁਨੇਹਾ ਮਤਲਬ ਸੁਨੇਹਾ ਭੇਜਿਆ ਤੇ ਬਾਕੀ ਮੈਂ ਗੱਲ ਕਰੂੰਗਾ ਵੀ 2-3-4 ਦਾ ਕੋਟੜੇ ਮੇਲਾ ਸਪੈਸ਼ਲ ਮਾਨਸ ਵਾਲਿਆਂ ਨੂੰ ਕਹਿੰਦਾ ਵੀ ਵੀਰ ਬਣ ਕੇ ਸਾਰੇ ਟਾਈਮ ਕੱਢ ਕੇ ਆਏ ਉੱਥੇ ਰੌਣਕਾਂ ਵਧਾਇਓ ਬੁੱ ਤੇ ਤਨੋਲੇ ਵੀ ਜਾਣ ਹਾਂ ਤਨੋਲੇ ਵੀ ਚਾ 5 6 7 ਦਾ ਤਨੋਲੇ ਆ ਉੱਥੇ ਵੀ ਜਾਣ ਉੱਥੇ ਵੀ ਜਾਣ 50 ਕਿਤੇ ਹੀ ਮਿਲ ਲਾਵੇ 50 ਫਰਿਆਣੇ ਆ ਟਾਈਮ ਕੱਢਿਆ ਕਰਦਾ ਕੱਢਿਆ ਕਰਨ ਕੋਈ ਨਹੀਂ ਹੁੰਦਾ ਕੰਮ ਹੁੰਦਾ ਚੱਲੀ ਜਾਂਦੇ ਬਾਕੀ ਨਾਲ ਜਿਵਾਕਾਂ ਨੂੰ ਲੈ ਕੇ ਜਾ ਹਾਂ ਬੱਚਿਆਂ ਨੂੰ ਲਿਜਾਣ ਇੱਧਰ ਕਿਉਂਕਿ ਜਿਹੜਾ ਬੰਦਾ ਪਸ਼ੂਆਂ 'ਚ ਵੱਡ ਗਿਆ ਨਾ ਬਾਈ ਇੱਕ ਮੇਨ ਚੀਜ਼ ਦੱਸ ਦਿੰਦਾ ਜਿਹੜੇ ਬੰਦੇ ਦਾ ਪਸ਼ੂਆਂ ਨਾਲ ਪਿਆਰ ਪੈ ਗਿਆ ਉਹ ਨਸ਼ੇ ਪੱਤੇ ਦੇ ਹੱਥ ਨਹੀਂ ਲਾਉਂਦਾ ਇੱਕ ਚੀਜ਼ ਹੈ ਬੇਲਾ ਮਨ ਸ਼ਤਾਨ ਦਾ ਕਰੀਏ ਜਿਹੜਾ ਬੰਦਾ ਪਸ਼ੂਆਂ 'ਚ ਨਹੀਂ ਰਹਿੰਦਾ ਤੈਨੂੰ ਪਤਾ ਫਿਰ ਉਹ ਲੜਾਈ ਟਾਂਟੇ ਨਸ਼ੇ ਪੱਤੇ ਉੱਧਰ ਪਾ ਤੇ ਜਿੱਤੀ ਬਈ ਬਹੁਤ ਬਈ ਤੇਰਾ ਵੀ ਬਹੁਤ ਬਹੁਤ ਧੰਨਵਾਦ ਅਰਮਦੀ ਬੀਬੀ ਕੱਤੀ ਚੈਨਲ ਦਾ ਆਇਆ ਸਾਡੇ ਘਰੇ ਤੂੰ ਵੀਡੀਓ ਬਣਾਈ ਭਰਾ ਬਹੁਤ ਧੰਨਵਾਦ ਤੇ ਦੇਖਣ ਵਾਲਿਆਂ ਦਾ ਵੀ ਦਿਨ ਧੰਨਵਾਦ ਕਰਦੇ ਹਾਂ ਭਰਾ ਠੀਕ ਹੈ ਜੀ